ਆਏ ਪ੍ਰਾਹੁਣੇ, ਦੋ ਭੂਆ, ਦੀਦੀ, ਇੱਕ ਵੀਰ, ਤਿੰਨੇ ਭੈਣਾਂ ਅਸੀਂ, ਦੋ ਸਾਡੇ ਪ੍ਰਾਹੁਣੇ ਤੇ ਕਿੰਨੇ ਬੱਚੇ ਹੈਂ। ਚਾਰ ਜਾਣੇ ਅੰਦਰ ਪਏ, ਚਾਰ ਮੈਂਬਰ। ਬਾਕੀ ਅਸੀਂ ਆ ਮੰਜੀਆਂ ਵਿਛਾ ਲਈਆਂ ਵਿਹੜੇ ਦੇ ਵਿੱਚ। ਵੇਖੋ, ਇੱਕ ਉਧਰੋਂ ਪੱਖਾ, ਕੂਲਰ, ਪੱਖਾ, ਇਧਰੋਂ ਪੱਖਾ, ਦੋ ਮੰਜੇ ਆਪਾਂ ਇੱਧਰ ਡਾਹ ਲਏ ਆ। ਇਧਰੋਂ ਲਾ ਲਿਆ ਵਾ ਕੂਲਰ, ਉਹ ਸੌਰੀ, ਪੱਖਾ। ਤੇ ਆਹ ਵੇਖੋ, ਆਪਾਂ ਵਿਹੜੇ ਚ ਵਿੱਚ ਮੰਜੀਆਂ ਜਿਹੜੀ ਡਾਹ ਲਈਆਂ ਵਾ। ਆਹ ਵੇਖੋ ਜੀ। ਆਹ ਵੇਖੋ ਜੀ, ਰੌਣਕਾਂ ਲੱਗੀਆਂ ਪੂਰੀਆਂ ਅੱਜ ਵਿਹੜੇ ਦੇ ਵਿੱਚ। ਵੇਖੋ, ਆਹ ਵੇਖੋ ਜੀ, ਰੌਣਕਾਂ ਹੀ ਰੌਣਕਾਂ। ਜੇ ਮਨਪ੍ਰੀਤ ਅੰਦਰ ਵਾ, ਰਾਣੀ ਭੈਣ ਵੀ ਅੰਦਰ ਪੈ ਗਈ ਆ, ਚਮਕੌਰ ਵੀ ਅੰਦਰ ਆ, ਰਾਣੀ ਦਾ ਹਸਬੈਂਡ ਵੀ ਅੰਦਰ ਆ, ਪ੍ਰਭ ਵੀ ਅੰਦਰ ਆ, ਸੋਨੂ ਵੀਰ ਵੀ ਅਜੇ ਅੰਦਰ, ਉਹਨੇ ਬਾਹਰ ਆਊਗਾ। ਆ ਵੀਰ ਦੇ ਬੱਚੇ ਆ ਦੋ, ਭੂਆ ਦਾ ਬੇਟਾ ਆ, ਵੀਰ ਦੀ ਕੁੜੀ ਆ, ਆ ਰੀਤ ਆ, ਆ ਹਿੰਮਤ, ਹਿੰਮਤ ਸੌਂ ਗਿਆ ਵਾ। ਆ ਦੀਦੀ, ਰੌਣਕਾਂ ਲੱਗੀਆਂ ਵਾ। ਅਜੇ ਅੱਧੇ ਪਚੱਧੇ ਅੰਦਰ ਵਾ। ਅੱਗੋਂ ਮੇਰੀ ਬੈਸਟ ਫਰੈਂਡ ਆ, ਆ ਇਹਦੀ ਬੇਟੀ ਆ। ਭਾਜੀ ਸੌਂ ਗਏ? ਨਹੀਂ ਨੀ, ਭਾਜੀ ਸੌਂ ਗਏ ਆ? ਭਾਜੀ ਸੌਂ ਗਏ ਕਿੰਦੂ? ਆ ਵੇਖੋ ਜੀ, ਮਨਮੀਤ ਪਰਾਂ ਆ। ਮਨਪ੍ਰੀਤ, ਮਨਪ੍ਰੀਤ ਕਿੱਥੇ? ਉਧਰ ਪੈਣਾ ਤੂੰ। ਮਨਸੀਰਤ ਸੌਂ ਗਈ, ਮਨਪ੍ਰੀਤ ਤੇ ਮੰਮੀ ਉਧਰ ਦੀ ਸਾਈਡ ਤੇ ਆ। ਬਾਕੀ ਇੱਧਰ ਵੇਖੋ ਜੀ, ਟਹਿਲ ਮਹਿਲ, ਰੌਣਕਾਂ ਲੱਗੀਆਂ ਵਿਹੜੇ ਦੇ ਵਿੱਚ, ਮੰਜੇ ਡਾਹ ਕੇ ਨਜ਼ਾਰਾ ਹੀ ਆ ਜਾਂਦਾ ਸੌਣ ਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਹੋਵੋਗੇ, ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ ਜੀ। ਇਹ ਹੈਗੀ ਆ 16 ਜੂਨ ਦੀ ਵੀਡੀਓ। 15 ਨੂੰ ਰਾਤ ਮੇਲੇ ਵਾਲੇ ਦਿਨ ਭੂਆ ਹੋਣੀ ਆ ਗਏ ਸੀਗੇ। ਮੈਂ ਵੀਡੀਓ ਉਸ ਵੀਡੀਓ 'ਚ ਫਿਰ ਨਹੀਂ ਕੀਤੀ, ਮੈਂ ਕਿਹਾ ਫਿਰ ਵੀਡੀਓ ਲੌਂਗ ਹੋ ਜਾਂਦੀ ਹੈ, ਇਸ ਕਰਕੇ ਮੈਂ ਫਿਰ ਅਲੱਗ ਕਰਤੀ ਸੀਗੀ। ਤੇ ਆਪਾਂ ਇੱਥੇ ਸਵੇਰੇ ਸਵੇਰ ਦਾ ਹੈਗਾ ਵਾ ਟਾਈਮ, 8 ਕੁ ਵਜੇ ਤੋਂ ਵੀ ਘੱਟ, 8 ਕੁ ਵਜੇ ਦਾ ਟਾਈਮ ਆ ਤੇ ਇੱਥੇ ਲੱਗੇ ਆ ਆਪਾਂ ਰੋਟੀ ਬਣਾਉਣ। ਭੂਆ ਹੋਣੀ ਪਹਿਲਾਂ ਲੱਗੇ ਸੀ ਰੋਟੀ ਬਣਾਉਣ ਚੁੱਲ੍ਹੇ ਤੇ, ਤੇ ਕਹਿੰਦੇ ਚੱਲ ਚੁੱਲ੍ਹੇ ਤੇ ਬਣਾ ਲੈਂਦੇ ਫੁਲਕੇ। ਮੰਮੀ ਹੋਣੀ ਕਹਿੰਦੇ ਕਿ ਅੰਦਰ ਸਬਜ਼ੀ ਜਿਹੜੀ ਆਪਾਂ ਬਣਾ ਲਈ ਆ। ਤੇ ਫਿਰ ਭੂਆ ਕਹਿੰਦੀ ਨਹੀਂ, ਲਿਆ ਤੰਦੂਰ ਫਿਰ ਚੁੱਕ ਕੇ ਲਿਆ। ਫਿਰ ਮੈਂ ਲਾਗੋਂ ਚਾਚੀ ਘਰੋਂ ਤੰਦੂਰ ਚੁੱਕ ਕੇ ਲੈ ਕੇ ਆਈ ਹਾਂ ਤੇ ਆਪਾਂ ਤੰਦੂਰ ਤੇ ਲੱਗੇ ਆ ਰੋਟੀ ਬਣਾਉਣ। ਤੇ ਲੱਗੇ ਰੋਟੀਆਂ ਲਾਉਣ ਤੰਦੂਰ ਤੇ। ਮੈਂ ਕਿਹਾ ਚਲੋ ਨਾਲੇ ਰੋਟੀ ਖਾ ਲਾਂਗੇ ਸਾਰੇ ਜਣੇ, ਕਿ ਤੰਦੂਰ ਦੀ ਰੋਟੀ ਖਾਧੀ ਨੂੰ ਬੜਾ ਟਾਈਮ ਹੋ ਗਿਆ ਵਾ, ਲਾਈਆਂ ਨਹੀਂ ਆ। ਤੇ ਭੂਆ ਕਹਿਣ ਡਈ ਮੰਮੀ ਨਾਲ ਦੀ ਘਰੇ ਤੰਦੂਰ ਬਣਾ ਜਾਂ ਲੈ ਲਾ ਮੁੱਲ, ਤੇ ਮੰਮੀ ਕਹਿਣ ਡਈ ਲੈਣੀ ਆ।
ਤੇ ਤੰਦੂਰ ਦੀ ਰੋਟੀ ਬਹੁਤ ਸਵਾਦ ਲੱਗਦੀ ਆ। ਤੇ ਉੱਧਰੋਂ ਚਮਕੌਰ ਹੋਣੀ ਕਾਹਲੇ ਪਏ ਸੀ, ਇਹਨਾਂ ਨੇ ਜਾਣਾ ਸੀ ਕਿਉਂਕਿ ਮੰਡੀ 'ਚ ਹੁਣ ਮਕਈ ਆਉਣ ਡਈ ਹੈ ਤੇ ਇਹਨਾਂ ਨੂੰ ਫੋਨ ਆਈ ਜਾਂਦੇ ਰਹੀਓ, ਇਹਨਾਂ ਨੇ ਜਾਣਾ ਸੀਗਾ, ਸਾਨੂੰ ਛੱਡਣ ਆਏ ਸੀਗੇ। ਤੇ ਉਹ ਦੂਜੇ ਨੇ ਵੀ ਜਾਣਾ ਸੀ, ਭਾਜੀ ਨੇ, ਰਾਣੀ ਦੇ ਹਸਬੈਂਡ ਨੇ, ਉਹਨਾਂ ਦੋਵਾਂ ਨੇ ਜਾਣਾ, ਉਹ ਇਕੱਠੇ ਚੱਲ ਜਾਣਗੇ ਨਾ ਹੁਣ ਸਾਨੂੰ ਮਤਲਬ ਛੱਡ ਕੇ। ਤੇ ਇੱਥੇ ਫੁਲਕੇ ਲਾਹ ਕੇ ਤੇ ਜਦੋਂ ਥੋੜ੍ਹੇ ਜਿਹੇ ਲੱਥ ਕੇ ਫਿਰ ਮੈਂ ਉਹਨਾਂ ਨੂੰ ਫੜਾਤੇ ਸੀਗੇ। ਤੇ ਮੰਮੀ ਤੇ ਭੂਆ ਲਾਹੁਣ ਡਈਆਂ ਸੀ ਤੇ ਅਸੀਂ ਸਾਰਿਆਂ ਨੂੰ ਫੜਾਤੇ, ਵੀਰ ਸੀ, ਪ੍ਰਭ ਸੀ ਤੇ ਨਾਲ ਮਤਲਬ ਦੋ ਜਣੇ ਇਹ ਚਮਕੌਰ ਸੀ ਤੇ ਭਾਜੀ।
ਇਹਨਾਂ ਨੇ ਖਾ ਲਈ ਚਮਕੌਰ ਹੋਣਾਂ ਰੋਟੀ, ਪ੍ਰਭ ਹੋਣਾਂ ਤੇ ਵੀਰ ਹੋਣਾਂ, ਇਹਨਾਂ ਨੇ ਸਾਰੇ ਮਤਲਬ ਖਾ ਲਈ, ਬੱਚਿਆਂ ਨੇ ਵੀ ਖਾ ਲਈ, ਬਸ ਅਸੀਂ ਰਹਿ ਗਈਆਂ ਭੂਆ ਹੋਣੀ ਤੇ ਅਸੀਂ। ਤੇ ਬਸ ਇਹ ਤੇ ਤਿਆਰ ਸੀਗੇ ਤੇ ਚੱਲੇ ਅਸੀਂ, ਕਿਉਂਕਿ ਹੁਣ ਮੰਡੀ 'ਚ ਮਕਈ ਆਉਣ ਡਈ ਨਾ। ਉਸ ਤਰ੍ਹਾਂ ਹੈਗਾ ਤੇ ਐਤਵਾਰ ਹੀ 16 ਜੂਨ ਤੇ ਹੈਗਾ ਐਤਵਾਰ ਹੀ, ਤੇ ਪਰ ਐਤਵਾਰ ਵੀ ਛੁੱਟੀ ਨਹੀਂ, ਉਸ ਤਰ੍ਹਾਂ ਛੁੱਟੀ ਹੁੰਦੀ ਜਦੋਂ ਸੀਜ਼ਨ ਨਾ ਹੋਵੇ। ਪਰ ਮੰਡੀ 'ਚ ਮਕਈ ਆਉਣ ਕਰਕੇ ਨਾ ਤੇ ਭਾਜੀ ਦਾ ਫੋਨ ਆਉਣ ਡਿਆ ਰਈਓਂ ਮੰਡੀ 'ਚ, ਤੇ ਫਿਰ ਇਹ ਕਹਿੰਦੇ ਨਹੀਂ ਮੈਂ ਜਾਣਾ ਵਾਂ, ਜਾਣਾ ਤਾਂ ਹੈਗਾ ਸ਼ਾਮ ਨੂੰ ਜਾਣਾ ਸੀ ਉਸ ਤਰ੍ਹਾਂ, ਤੇ ਫਿਰ ਮੈਂ ਕਿਹਾ ਚਲੋ ਚੱਲ ਜਿਓ। ਤੇ ਬਸ ਸਾਨੂੰ ਛੱਡਣ ਹੀ ਆਏ ਸੀਗੇ ਕਿ ਇੱਕ ਰਾਤ ਫਿਰ ਰਹਿ ਗਏ ਆ, ਮੇਲਾ ਵੇਖ ਲਿਆ। ਤੇ ਇੱਧਰੋਂ ਇਹ ਭਾਜੀ ਵੀ ਚੱਲੇ ਆ ਤੇ ਅਸੀਂ ਹੁਣ ਦੋਵੇਂ ਭੈਣਾਂ ਵੇਖੋ ਹੁਣ ਉਹਨੇ ਰਹਿਣਾ ਹੋਊ ਰਹਿ ਲੂ ਤੇ ਮੈਂ ਤੇ ਚੱਲ ਜਾਣਾ ਇੱਕ ਹਫ਼ਤੇ ਬਾਅਦ। ਤੇ ਇਹ ਹੈਗੀ ਆ 16 ਜੂਨ ਦੀ ਵੀਡੀਓ, ਤੇ ਪਰ ਨਾ ਵੋਇਸ ਓਵਰ ਕੀਤੀ ਉਦੋਂ, ਮਤਲਬ ਬੋਲੀ ਸੀ ਵੀਡੀਓ 'ਚ, ਤੇ ਪਰ ਨਾ ਮੈਨੂੰ ਵੋਇਸ ਓਵਰ ਦੁਬਾਰਾ ਕਰਨੀ ਪੈਣ ਡਈ ਕਿਉਂਕਿ ਮਤਲਬ ਗਲਾ ਬਹੁਤ ਜ਼ਿਆਦਾ ਖਰਾਬ ਸੀ, ਇਸ ਕਰਕੇ ਨਾ ਆਵਾਜ਼ ਸਾਫ਼ ਨਹੀਂ ਆਈ। ਤੇ ਦੋਹਰੇ ਮੈਂ ਜਿਹੜੀ ਕਰਨ ਡਈ ਵੋਇਸ ਓਵਰ। ਤੇ ਇੱਥੇ ਚਮਕੌਰ ਮਤਲਬ ਫਤਿਹ ਨੂੰ, ਫਤਿਹ ਰੋਂਦਾ ਸੀ ਕਿ ਪਾਪਾ ਨਾ ਜਾਓ, ਪਾਪਾ ਪੈਸਾ ਦੇ ਕੇ ਜਾਓ, ਕਦੀ ਕੁਛ ਕਰਦਾ ਸੀ। ਤੇ ਇੱਥੇ ਨਾ ਬੱਚੇ ਦੋਵਾਂ ਨੂੰ ਮਿਲ ਕੇ ਤੇ ਸੀਰਤ ਵੀ ਆਪਣੇ ਮਾਸੜ ਨੂੰ ਡਈ ਸੀ ਮਿਲਣ। ਸੀਰਤ ਦੀ ਮੰਮਾ ਚਲ ਗਈ ਆ, ਚੁਪਹਿਰਾ ਕੱਟਦੀ ਆ ਨਾ ਬਾਬੇ ਸ਼ਹੀਦੀ ਤੇ ਚੁਪਹਿਰਾ ਸਾਹਿਬ ਤੇ ਗਈ ਆ ਮਨਪ੍ਰੀਤ। ਤੇ ਇੱਧਰ ਮੈਂ ਭੂਆ ਹੋਣਾਂ ਨੂੰ ਕਹਿੰਦੀ, ਮੈਂ ਭੂਆ ਵੇਖ ਲਓ ਕਿੰਨੇ ਚਿਰ ਬਾਅਦ ਆਪਾਂ ਹੈ ਨਾ, ਇੱਕ ਸਾਲ ਹੀ ਹੋ ਗਿਆ ਹੋਣਾ ਵਾ, ਭੂਆ ਹੋਣਾਂ ਨੂੰ 2 ਸਾਲ ਹੋ ਗਏ ਮਿਲੇ, 2 ਸਾਲਾਂ ਬਾਅਦ ਮੇਲਾ ਵੇਖਣ ਆਈਆਂ। ਪਿਛਲੀ ਵਾਰੀ ਨਹੀਂ ਆਈਆਂ, ਉਹ ਤੋਂ ਪਿਛਲੀ ਵਾਰੀ ਮੇਲੇ ਆਈਆਂ, ਬਾਬੇ ਹੰਦਾਲ ਦੇ ਤੇ ਐਤਕੀਂ ਆਈਆਂ ਵਾ। ਤੇ ਮੈਂ ਕਹਿੰਦੀ, ਮੈਂ ਭੂਆ ਵੱਲੋਂ ਆਪਾਂ ਕਿੰਨੇ ਟਾਈਮ ਬਾਅਦ ਭੂਆ ਭਤੀਜੀਆਂ ਫੇਰ ਇਕੱਠੀਆਂ ਜਿਹੜੀਆਂ ਆਪਾਂ ਹੋਈਆਂ ਪੇਕੇ ਪਿੰਡ, ਕਿ ਕਿੰਨਾ ਵਧੀਆ ਲੱਗਦਾ ਵਾ ਹੈ ਨਾ, ਕਿ ਉਹਨਾਂ ਦਾ ਵੀ ਬਚਪਨ ਉੱਥੇ ਬੀਤਿਆ, ਭੂਆ ਹੋਣਾਂ ਦਾ ਵੀ, ਸਾਡਾ ਵੀ ਹੈ ਨਾ, ਕਿ ਵਧੀਆ ਲੱਗਦਾ ਵਾ ਭੂਆ ਭਤੀਜੀ ਦਾ, ਕਿ ਬੜਾ ਵਧੀਆ ਲੱਗਦਾ ਵਾ। ਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆ ਨਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਇੱਥੇ ਬਸ ਇਹ ਚੱਲੇ ਆ ਤੇ ਆਹ ਵੇਖੋ ਬੱਚੇ ਕਿੰਨੇ ਆ, ਮਤਲਬ ਰੌਣਕਾਂ ਲੱਗੀਆਂ ਪੂਰੀਆਂ ਬੱਚਿਆਂ ਨਾਲ, ਬੱਚਿਆਂ ਦੀਆਂ। ਆਹ ਭੂਆ ਦਾ ਪੋਤਰਾ ਪੋਤਰੀ ਸੀਗੇ, ਭੂਆ ਹੋਣਾਂ ਨਾਲ ਭਾਬੀ ਘਰੇ ਸੀਗੇ। ਤੇ ਆਹ ਕਰਤਾ ਬਾਏ, ਚਮਕੌਰ ਨੂੰ ਚੱਲ ਗਿਆ ਏ। ਤੇ ਉਸ ਤੋਂ ਬਾਅਦ ਆਪਾਂ ਰੋਟੀ ਖਾ ਕੇ ਤੇ ਭੂਆ ਹੋਣੀ ਵੀ ਚੱਲ ਗਏ ਸੀਗੇ 10:30 ਵਜੇ ਤੱਕ, ਭੂਆ ਹੋਣੀ ਵੀ ਜਿਹੜੇ ਚੱਲ ਗਏ ਸੀਗੇ 10:15, 10:30।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਹੋਗੇ, ਆਪਾਂ ਵੀ ਵਧੀਆ। ਤੇ ਚਾਹ ਪਾਣੀ ਆਪਾਂ ਪੀ ਲਿਆ ਤੇ 4 ਵੱਜ ਗਏ ਆ। ਤੇ ਇੱਧਰ ਅਸੀਂ ਦੋਵੇਂ ਮਾਵਾਂ ਧੀਆਂ ਬੈਠੇ ਆ, ਮਨਮੀਤ ਆ ਤੇ ਮੈਂ ਵਾਂ। ਤੇ ਉਹ ਅਸੀਂ ਬੈੱਡ ਤੇ ਬੈਠੇ ਆ ਤੇ ਮਨਮੀਤ ਤੇ ਉਹ ਫਤਿਹ, ਮਨਸੀਰਤ, ਮਨਰਾਜ ਤੇ ਦੋਵੇਂ ਮਨਮੀਤ ਦੀਆਂ ਮਾਸੀਆਂ ਉਹ ਮੰਜੇ ਤੇ ਬੈਠੀਆਂ, ਉਹ ਵੀ ਤੁਹਾਨੂੰ ਮੈਂ ਵਿਖਾਉਣੀ ਆ। ਤੇ ਆਹ ਵੇਖੋ ਜੀ,
ਆਹ ਵੇਖੋ ਜੀ, ਬੱਚੇ ਕਿਤੇ ਇੱਕ ਦੂਜੇ ਦਾ ਹੱਥ ਵੀ ਨਹੀਂ ਲੱਗਾ ਜਰਦੇ। ਮਨਸੀਰਤ, ਚਾਹ ਪਾਣੀ ਪੀ ਲਿਆ ਵਾ ਸਾਰਿਆਂ ਬੱਚਿਆਂ ਨੇ। ਮਨਸੀਰਤ ਬੈਠੀ ਆ ਮਾਸੀ ਲਾਗੇ ਮਨਰਾਜ ਦਾ ਕਰਕੇ, ਤੇ ਫਤਿਹ ਵੀ ਚੱਲ ਗਿਆ, ਆਂਹਦਾ ਮੈਂ ਵੀ ਮਾਸੀ ਲਾਗੇ ਜਾਣਾ ਵਾ। ਸਵੇਰ ਦੇ ਏਸੀ ਵਾਲੇ ਰੂਮ 'ਚ ਵੜੇ ਆ, ਸਵੇਰ ਦੇ ਏਸੀ ਚੱਲਦਾ ਪਿਆ ਵਾ, ਏਸੀ ਵਾਲੇ ਰੂਮ 'ਚ ਵੜੇ ਆ। ਤੇ ਆਹ ਵੇਖੋ, ਉਹ ਵਾ ਮੇਰੀ ਵਿਚਕਾਰਲੀ ਸਿਸਟਰ, ਜੇ ਵਾਲੀ ਹੈ ਛੋਟੀ, ਇਹ ਮਨਪ੍ਰੀਤ ਸਭ ਤੋਂ ਛੋਟੀ ਹੈ। ਇਹ ਢਿੱਲੋਂ ਫੈਮਿਲੀ ਵਾਲੇ ਆ, ਹਨਾ ਮਨਸੀਰਤ? ਮਨਸੀਰਤ, ਆਪਣੇ ਚੈਨਲ ਦਾ ਨਾਮ ਦੱਸ ਦਿਓ ਬੇਟਾ।
ਢਿੱਲੋਂ family vlog.
ਆਹ ਵੇਖੋ ਜੀ, ਲੜਦੇ, ਕਿਤੇ ਹੱਥ ਵੀ ਨਹੀਂ ਲੱਗਣ ਦਿੰਦੇ ਇੱਕ ਦੂਜੇ ਨੂੰ। ਆਹ ਵੇਖੋ। ਸੀਰਤ ਨਾ, ਛੋਟਾ ਵੀਰ ਵਾ ਬੇਟਾ, ਐਸੇ ਨਹੀਂ ਕਰਤੇ।
ਪੜ੍ਹ ਲਿਆ ਜੀ।
ਆਹ ਵੇਖ ਸੀਰਤ, ਆਹ ਵੇਖੋ। ਸੀਰਤ ਨਾ ਕਰ, ਛੋਟਾ ਵੀਰ ਵਾ ਪੁੱਤ। ਆਹ ਵੇਖੋ ਕੀ ਕਰਦੇ ਪਏ ਦੋਵੇਂ ਭੈਣ ਭਰਾ। ਇੱਕ ਆਹ ਨਿੱਕਾ ਬੈਠਾ ਵਾ ਗੋਦੀ 'ਚ ਆਪਦੀ ਮੰਮਾ ਕੋਲੋਂ। ਤੇ 4 ਵੱਜ ਗਏ, ਸਵੇਰ ਦੇ ਸੁੱਤੇ, ਹੁਣ ਉੱਠ ਕੇ ਤੇ ਚਾਹ ਪਾਣੀ ਪੀ ਲਿਆ ਵਾ। ਗੁਰਫਤਿਹ।
ਕਹਿੰਦੀ ਆ ਹੋਰ ਚਾਹ ਬਣਾਉਣ ਦੀ ਪਤੀਲਾ ਚਾਹੀਦਾ ਸੀ ਉਹਨੂੰ, ਚਾਹ ਦੋਹਰੇ ਦੋਹਰੇ ਪੀਣੀ ਸੀ।
ਚਾਹ ਥੋੜ੍ਹੀ ਬਣਾਈ ਸੀ ਨਾ ਮਨਪ੍ਰੀਤ, ਹੈ ਨਾ? ਅੱਧੀ ਅੱਧੀ ਗਲਾਸੀ ਆਈ ਤੇ ਮੈਂ ਇਹਨੂੰ ਹੱਸਣ ਡਈ, ਮੈਂ ਕਿਹਾ ਥੋੜ੍ਹੀ ਚਾਹ ਹੋਰ ਬਣਾ ਲੈਣੀ ਸੀਗੀ। ਤੇ ਪ੍ਰਸ਼ਾਦ ਮਿਲਿਆ ਸੀ ਬਾਬੇ ਹੰਦਾਲੋਂ, ਮਤਲਬ ਮੇਲੇ ਤੋਂ, ਜਲੇਬਾਂ ਦੇ ਨਾਲ ਜਲੇਬ ਖਾਧੇ ਤੇ ਮੈਂ ਕਿਹਾ ਥੋੜ੍ਹੀ ਚਾਹ ਹੋਰ ਹੁੰਦੀ ਤੇ ਵਧੀਆ ਲੱਗਣਾ ਸੀਗਾ। ਤੇ ਉਹਨੇ ਬਣਾਈ ਥੋੜ੍ਹੀ ਜਿਹੀ ਸੀਗੀ।